ਭਾਰਤ ਪਾਕ ਕੌਮਾਂਤਰੀ ਸਰਹੱਦ ਤੇ ਮੌਜੂਦ ਭਾਰਤ ਦੇ ਅਖੀਰਲੀ ਪਿੰਡ ਕਾਲੂ ਵਾਲਾ ਵਿੱਚ ਪਹੁੰਚਿਆ ਸਿਹਤ ਵਿਭਾਗ। ਮੈਡੀਕਲ ਕੈਂਪ ਲਗਾ ਕੇ ਰੂਟੀਨ ਚੈੱਕਅਪ ਅਤੇ ਬਿਮਾਰਾਂ ਦਾ ਕੀਤਾ ਇਲਾਜ। ਬੀਐਸਐਫ ਨਾਲ ਮਿਲ ਕੇ ਮੋਟਰ ਬੋਟ ਰਾਹੀਂ ਸਤਲੁਜ ਦਰਿਆ ਪਾਰ ਕਰਕੇ ਸਿਹਤ ਵਿਭਾਗ ਫਿਰੋਜ਼ਪੁਰ ਦੀ ਟੀਮ ਪਹੁੰਚੀ। ਤਿੰਨ ਪਾਸੋਂ ਸਤਲੁਜ ਦਰਿਆ ਤੇ ਇੱਕ ਪਾਸੋਂ ਪਾਕਿਸਤਾਨ ਨਾਲ ਘਿਰਿਆ ਹੋਇਆ ਭਾਰਤ ਦਾ ਆਖਰੀ ਪਿੰਡ ਕਾਲੂ ਵਾਲਾ। ਹੜ੍ਹ ਦਾ ਪਾਣੀ ਆਉਣ ਕਾਰਨ ਕਾਲੂ ਵਾਲਾ ਕੱਟ ਜਾਂਦਾ ਹੈ ਭਾਰਤ ਨਾਲੋਂ ਪੂਰੀ ਤਰ੍ਹਾਂ। ਮੋਟਰ ਬੋਟ ਦੇ ਜ਼ਰੀਏ ਪਹੁੰਚ ਰਿਹਾ ਬੀਐਸਐਫ ਨਾਲ ਮਿਲ ਕੇ ਸਿਹਤ ਵਿਭਾਗ ਪ੍ਰਸ਼ਾਸਨ। ਕੈਂਪ ਵਿੱਚ ਕਈ ਮਰੀਜ਼ਾਂ ਦਾ ਕੀਤਾ ਗਿਆ ਇਲਾਜ, ਵੰਡੀਆਂ ਗਈਆਂ ਦਵਾਈਆਂ। ਸਿਹਤ ਵਿਭਾਗ ਦਾ ਦਾਅਵਾ, ਹੜ੍ਹ ਵਿੱਚ ਹਰ ਇੱਕ ਆਖਰੀ ਇਨਸਾਨ ਤੱਕ ਪਹੁੰਚਾਈ ਜਾਏਗੀ ਸਿਹਤ ਸੁਵਿਧਾਵਾਂ। ਪੰਜਾਬ ਸਰਕਾਰ ਵੱਲੋਂ ਹੜ੍ਹ ਦੀ ਮਾਰ ਹੇਠਾਂ ਆਏ ਪਿੰਡ ਵਿੱਚ ਸਿਹਤ ਸਹੂਲਤਾਂ ਪਹੁੰਚਾਉਣ ਲਈ ਪਹਿਲਾਂ ਹੀ ਅਲਰਟ ਜਾਰੀ ਕੀਤੇ ਗਏ ਹਨ। ਪੰਜਾਬ ਦੇ ਛੇ ਜ਼ਿਲ੍ਹੇ ਸਿਹਤ ਵਿਭਾਗ ਲਈ ਹਾਈ ਅਲਰਟ ਤੇ ਰੱਖੇ ਗਏ ਹਨ, ਜਿਨ੍ਹਾਂ ਵਿੱਚੋਂ ਇੱਕ ਜ਼ਿਲ੍ਹਾ ਫਿਰੋਜ਼ਪੁਰ ਵੀ ਹੈ। ਸਿਹਤ ਵਿਭਾਗ ਵੱਲੋਂ ਹਰ ਇੱਕ ਹੜ੍ਹ ਪ੍ਰਭਾਵਿਤ ਇਨਸਾਨ ਤੱਕ ਪਹੁੰਚਾਉਣ ਲਈ ਯਤਨ ਕੀਤੇ ਜਾ ਰਹੇ ਨੇ। ਸਿਹਤ ਵਿਭਾਗ ਵੱਲੋਂ ਬੀਐਸਐਫ ਨਾਲ ਮਿਲ ਕੇ ਭਾਰਤ ਦੇ ਅਖੀਰਲੀ ਪਿੰਡ ਕਾਲੂ ਵਾਲਾ ਵਿਖੇ ਇੱਕ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ। ਉੱਥੇ ਹੀ ਬਿਮਾਰਾਂ ਨੂੰ ਦਵਾਈਆਂ ਵੰਡੀਆਂ ਗਈਆਂ, ਉਹਨਾਂ ਦਾ ਮੁੱਢਲਾ ਇਲਾਜ ਵੀ ਕੀਤਾ ਗਿਆ। ਜ਼ਿਕਰਯੋਗ ਹੈ ਕਿ ਪਿੰਡ ਕਾਲੂ ਵਾਲਾ ਤਿੰਨ ਪਾਸੋਂ ਸਤਲੁਜ ਦਰਿਆ ਨਾਲ ਘਿਰਿਆ ਹੋਇਆ ਹੈ ਅਤੇ ਇੱਕ ਪਾਸੇ ਪਾਕਿਸਤਾਨ ਦੀ ਸਰਹੱਦ ਲੱਗਦੀ ਹੈ। ਜੇਕਰ ਸਤਲੁਜ ਦਰਿਆ ਵਿੱਚ ਪਾਣੀ ਆ ਜਾਂਦਾ ਹੈ, ਪਿੰਡ ਕਾਲੂ ਵਾਲਾ ਦੇ ਲੋਕਾਂ ਕੋਲ ਮਾਤਰ ਇੱਕ ਹੀ ਰਸਤਾ ਬਚਦਾ ਹੈ, ਉਹ ਵੀ ਪਾਕਿਸਤਾਨ ਹੈ। ਜੇਕਰ ਸਤਲੁਜ ਦਰਿਆ ਵਿੱਚ ਬਾੜ੍ਹ ਆਉਂਦੀ ਹੈ ਤਾਂ ਇਸ ਪਿੰਡ ਦੇ ਲੋਕ ਜਾਨ ਜੋਖਮ ਵਿੱਚ ਪਾ ਕੇ ਦਰਿਆ ਪਾਰ ਕਰਕੇ ਇਸ ਪਾਰ ਭਾਰਤ ਵਿੱਚ ਆ ਜਾਂਦੇ ਨੇ, ਫਿਰ ਪਾਕਿਸਤਾਨ ਹੀ ਇੱਕ ਮਾਤਰ ਹੀ ਉਹਨਾਂ ਕੋਲ ਬਚਦਾ ਹੈ। ਸਿਹਤ ਵਿਭਾਗ ਵੱਲੋਂ ਦਰਿਆ ਵਿੱਚ ਆਈ ਬਾੜ੍ਹ ਦੀਆਂ ਔਕੜਾਂ ਨੂੰ ਪਾਰ ਕਰਦੇ ਹੋਏ ਬੀਐਸਐਫ ਨਾਲ ਮਿਲ ਕੇ ਮੋਟਰ ਬੋਟ ਰਾਹੀਂ ਭਾਰਤ ਦੇ ਇਸ ਆਖਰੀ ਪਿੰਡ ਵਿੱਚ ਪਹੁੰਚਾਇਆ ਅਤੇ ਲੋਕਾਂ ਨੂੰ ਸਿਹਤ ਸੁਵਿਧਾਵਾਂ ਮੁਹੱਈਆ ਕਰਵਾਈਆਂ ਗਈਆਂ। ਜਿੱਥੇ ਲੋਕਾਂ ਨੂੰ ਦਵਾਈਆਂ ਵੰਡੀਆਂ ਗਈਆਂ, ਉੱਥੇ ਮੁੱਢਲਾ ਇਲਾਜ ਵੀ ਬਿਮਾਰਾਂ ਨੂੰ ਦਿੱਤਾ ਗਿਆ। ਸਿਹਤ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਮੇਂ-ਸਮੇਂ ਇਸ ਪਿੰਡ ਵਿੱਚ ਉਹਨਾਂ ਵੱਲੋਂ ਮੈਡੀਕਲ ਚੈੱਕਅਪ ਕੈਂਪ ਲਗਾਏ ਜਾ ਰਹੇ ਨੇ। ਇੱਥੋਂ ਦੇ ਲੋਕ ਬਾੜ੍ਹ ਕਾਰਨ ਜੋ ਉਸ ਪਾਰ ਨਹੀਂ ਆ ਸਕਦੇ, ਉਹਨਾਂ ਨੂੰ ਸਿਹਤ ਸੁਵਿਧਾਵਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ।
ਅਤੇ ਲਗਾਤਾਰ ਸਿਹਤ ਵਿਭਾਗ ਮਹਿਕਮੇ ਵੱਲੋਂ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ ਤਾਂ ਕਿ ਹੜ੍ਹਾਂ ਦੇ ਸਥਿਤੀ ਵਿੱਚ ਲੋਕਾਂ ਨੂੰ ਸਿਹਤ ਸੁਵਿਧਾਵਾਂ ਉਹਨਾਂ ਦੇ ਦਰਵਾਜ਼ੇ ਤੱਕ ਮਿਲ ਸਕਣ। ਇਸ ਲਈ ਬਕਾਇਦਾ ਪੂਰੇ ਇੰਤਜ਼ਾਮ ਕੀਤੇ ਗਏ ਹਨ ਅਤੇ ਦਵਾਈਆਂ ਦਾ ਸਟਾਕ ਵੀ ਪੂਰਾ ਰੱਖਿਆ ਹੋਇਆ ਹੈ। ਕਿਸੇ ਕਿਸਮ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ।
ਮੈਮ, ਅੱਜ ਤੁਸੀਂ ਵਿਜ਼ਿਟ ਕਰਨ ਆਏ ਹੋ ਇੱਥੇ ਕਾਲੂਵਾਲਾ ਵਿਲੇਜ ਵਿੱਚ, ਕਾਹਦੇ ਵਾਸਤੇ ਵਿਜ਼ਿਟ ਕਰਨਾ ਹੈ ਤੇ ਕੀ ਪ੍ਰਾਇਓਰਟੀਜ਼ ਹੈਗੀ ਮੈਮ ਇੱਥੇ?
ਹਾਂ, ਇਸ ਤਰ੍ਹਾਂ ਕਿ ਜਿਹੜਾ ਕਾਲੂਵਾਲ ਇਹ ਟਾਪੂ ਹੈ ਐਕਚੁਅਲੀ ਫਿਰੋਜ਼ਪੁਰ ਦਾ, ਇਹ ਜਸਟ ਦੇ ਬਾਰਡਰ ਦੇ ਨਾਲ ਹੈ, ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ ਤੇ ਪਾਣੀ ਹੈ ਵਿੱਚ ਦਰਿਆ, ਕਾਫੀ ਪਾਣੀ ਸੀਗਾ। ਤਾਂ ਇੱਥੇ ਬੀਐਸਐਫ ਦਾ ਕੈਂਪ ਵੀ ਹੈ। ਅਸੀਂ ਇਹਨਾਂ ਦੀ ਮਦਦ ਦੇ ਨਾਲ ਬੋਟ ਵਿੱਚ ਉੱਥੇ ਜਾ ਕੇ ਆਈ ਹਾਂ ਮੈਂ। ਤਾਂ ਉੱਥੇ ਕਰੀਬ ਵੀਹ ਕੁ ਫੈਮਿਲੀਜ਼ ਹੈਗੀਆਂ ਨੇ, ਜਿਹਦੇ ਵਿੱਚ ਬੱਚੇ ਵੀ ਸੀ, ਲੇਡੀਜ਼ ਵੀ ਸੀਗੀਆਂ, ਤਾਂ ਬਾਕੀ ਜੈਂਟਸ, ਸਾਰਿਆਂ ਨੂੰ ਜਿਹੜੀ ਰਿਕੁਆਇਰਡ ਮੈਡੀਸਿਨ ਉਹ ਪ੍ਰੋਵਾਈਡ ਕਰਵਾਈ ਹੈ। ਬਾਕੀ ਇਹ ਹੈ ਕਿ ਜਿਹੜਾ ਕੱਟ ਆਫ ਹੋਇਆ ਹੋਇਆ ਹੈ ਸਾਡੇ ਇੱਧਰਲੇ ਪਾਸੇ ਨਾਲੋਂ, ਸੋ ਦਰਿਆ ਟੱਪ ਕੇ ਹੀ ਜਾਣਾ ਪੈਂਦਾ, ਜਿਹੜੀ ਕਿ ਇੱਕ ਮੇਜਰ ਕੰਮ ਹੈ। ਪਰ ਬੀਐਸਐਫ ਵਾਲੇ ਬਹੁਤ ਜ਼ਿਆਦਾ ਮਦਦ ਕਰ ਰਹੇ ਆ ਉਹਨਾਂ ਦੀ ਆਣਾ ਜਾਣਾ ਉਹਨਾਂ ਲਈ ਥਰੂ ਬੋਟ ਜਿਹੜਾ ਉਹ ਪੂਰਾ ਉਹਨਾਂ ਨੇ ਬਣਾਇਆ ਹੋਇਆ, ਜਿਹਦੇ ਨਾਲ ਕੀ ਹੈ ਕਿ ਡਿਫਿਕਲਟੀ ਕੋਈ ਨਹੀਂ ਹੈ। ਸਿਰਫ ਮੈਡੀਸਿਨਸ ਦੀ ਜਾਂ ਇੱਕ ਮੋਰਲ ਸਪੋਰਟ ਵਾਸਤੇ ਵੀ ਸੀਗਾ ਕਿ ਉਹਨਾਂ ਨੂੰ ਜਾ ਕੇ ਇੱਕ ਆਸ਼ਵਾਸਨ ਦਿੱਤਾ ਤੇ ਉਹ ਠੀਕ ਹੈਗੇ ਸਾਰੇ, ਵੀਹ ਫੈਮਿਲੀਜ਼ ਦੇ ਕਰੀਬ ਹੈ ਉੱਥੇ।
ਟੋਟਲ ਮੈਮ ਕਿੰਨੇ ਕੈਂਪਸ ਲਗਾਏ ਹੈਲਥ ਡਿਪਾਰਟਮੈਂਟ ਵੱਲੋਂ, ਕਿੰਨੇ ਕੈਂਪ ਲਗਾਏ ਗਏ ਇਸ ਟਾਈਮ ਜਿਹੜਾ?
ਕੈਂਪਸ ਤਾਂ ਰੈਗੂਲਰਲੀ ਲੱਗੀ ਜਾ ਰਹੇ ਹੈ, ਜਿੱਥੇ ਜਿੱਥੇ ਵੀ ਪ੍ਰੋਬਲਮ ਹੈ ਜਾਂ ਜਿੱਥੇ ਪਾਣੀ ਆਇਆ। ਵੈਸੇ ਤਾਂ ਕੋਈ ਇਸ ਤਰ੍ਹਾਂ ਦੀ ਕੋਈ ਮੇਜਰ ਗੱਲ ਨਹੀਂ ਹੋ ਰਹੀ ਹੈ ਜਿਹੜਾ ਪਾਣੀ ਦਾ ਖਾਦਸਾ ਹੋਵੇ ਕਿ ਕੋਈ ਬਿਮਾਰੀ ਖਾਸ ਹੈ। ਜਨਰਲ ਪੇਸ਼ੈਂਟਸ ਹੈ ਜਿਹੜੀ ਕਿ ਉਹਨਾਂ ਨੇ ਵੈਸੇ ਵੀ ਰਿਕੁਆਇਰਡ ਮੈਡੀਸਿਨਸ ਆਪਣੇ ਕੋਲ ਰੱਖ ਲਈਆਂ। ਬਾਕੀ ਕਲੋਰੀਨ ਦੀਆਂ ਟੈਬਲੇਟਸ, ਐਂਟੀ ਡਾਇਰੀਅਲ ਟਿਊਬਸ ਵਗੈਰਾ, ਜਿਹੜੀਆਂ ਸਕਿਨ ਦੀ ਕੋਈ ਪ੍ਰੋਬਲਮ ਜੇ ਕਿਤੇ ਉਹਨਾਂ ਨੂੰ ਹੁੰਦੀ ਹੈ ਤੇ ਅਸੀਂ ਪਹਿਲਾਂ ਹੀ ਪ੍ਰਾਇਰ ਹੀ ਪ੍ਰੋਵਾਈਡ ਕਰ ਦਿੱਤੀ ਹੈ।